ਮਾਪਿਓ ਨੇ ਚਾਵਾਂ ਨਾਲ ਭੇਜਿਆ ਸੀ ਕੈਨੇਡਾ ਪੁੱਤ ਸਟੱਡੀ ਵੀਜ਼ੇ ਤੇ, ਲੇਕਿਨ ਵਰਤ ਗਿਆ ਭਾਣਾ, ਇੱਕ ਗੱਡੀ ਵਾਲਾ ਰੋਂਗ ਸਾਈਡ ਤੇ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਇਸ ਤਰ੍ਹਾਂ ਗੱਡੀ ਠੋਕੀ ਤੇ ਮੌਕੇ ਦੇ ਉੱਤੇ ਹੀ ਦੋ ਨੌਜਵਾਨ ਮੁੰਡੇ ਜਿਹੜੇ ਕਿ ਪੰਜਾਬ ਦੇ ਨਾਲ ਸੰਬੰਧਿਤ ਹੈਗੇ ਸੀ, ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਉੱਤੇ ਦੁੱਖਾਂ ਦਾ ਪਹਾੜ ਡਿੱਗ ਗਿਆ। ਰੋ ਰੋ ਕੇ ਬੁਰਾ ਹਾਲ ਹੈਗਾ ਹੈ। ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਜਿਹੜੀ ਕਿ ਛਾ ਚੁੱਕੀ ਹੈਗੀ ਹੈ ਕਿ ਨਾਲ ਦੇ ਨਾਲ ਪਰਿਵਾਰਕ ਮੈਂਬਰ ਹੁਣ ਆਪਣੇ ਪੁੱਤ ਦੀ ਲਾਸ਼ ਨੂੰ ਉਡੀਕਦੇ ਪਏ ਨੇ, ਸਰਕਾਰਾਂ ਅੱਗੇ ਦੁਹਾਈ ਦਿੰਦੇ ਪਏ ਨੇ ਕਿ ਜਲਦ ਹੀ ਉਹਨਾਂ ਦੇ ਪੁੱਤਾਂ ਦੀ ਲਾਸ਼ ਜਿਹੜੀ ਹੈਗੀ ਉਹ ਪੰਜਾਬ ਦੇ ਵਿੱਚ ਸਾਡੇ ਪਿੰਡ ਵਿੱਚ ਪਹੁੰਚਾਈ ਜਾਵੇ ਤਾਂ ਕਿ ਅਸੀਂ ਉਹਦਾ ਅੰਤਿਮ ਸੰਸਕਾਰ ਰਸਮਾਂ ਦੇ ਨਾਲ ਕਰ ਸਕੀਏ। ਲੇਕਿਨ ਕਿਤੇ ਨਾ ਕਿਤੇ ਗੱਲ ਬਹੁਤ ਵੱਡੀ ਹੈਗੀ ਹੈ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਕਰਜ਼ੇ ਚੁੱਕ ਕੇ ਸਟੱਡੀ ਵੀਜ਼ੇ ਉੱਤੇ ਬਾਹਰ ਪੜ੍ਹਾਈ ਕਰਨ ਵਾਸਤੇ, ਸੋਹਣੇ ਭਵਿੱਖ ਵਾਸਤੇ ਭੇਜਿਆ ਜਾਂਦਾ ਹੈ, ਲੇਕਿਨ ਉੱਥੇ ਜਾ ਕੇ ਜਦੋਂ ਇਹੋ ਜਿਹੇ ਦਰਦਨਾਕ ਹਾਦਸੇ ਹੋ ਜਾਂਦੇ ਆ ਤੇ ਫਿਰ ਬੰਦਾ ਇਹੋ ਹੀ ਸੋਚਦਾ ਆ ਕਿ ਹੋਣੀ ਹੀ ਲੈ ਗਈ ਕੈਨੇਡਾ ਦੀ ਧਰਤੀ ਤੇ। ਅਸੀਂ ਤੇ ਭੇਜਿਆ ਸੀ ਪੁੱਤ ਨੂੰ ਕਮਾਈ ਕਰਨ ਨੂੰ, ਲੇਕਿਨ ਰਸਤੇ ਦੇ ਵਿੱਚ ਉਡੀਕ ਰਿਹਾ ਸੀ ਜਮਰਾਜ, ਜੋ ਕਿ ਸਾਡੇ ਪੁੱਤ ਨੂੰ ਸਾਡੇ ਤੋਂ ਲੈ ਗਿਆ ਖੋਹ ਕੇ। ਜੀ ਹਾਂ, ਕਿਵੇਂ ਦੀ ਲੱਗੀ ਵੀਡੀਓ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਤਾਂ ਕਰ ਹੀ ਦਿਆ ਕਰੋ।
ਕਾਰਨ ਉਹਦਾ ਕੀ ਹੈ? ਕਾਰਨ ਵਿਦੇਸ਼ਾਂ ਨੂੰ ਜਾਣ ਦਾ ਜਿਹੜੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ, ਜਿਹੜੀਆਂ ਸਰਕਾਰਾਂ ਇੱਥੇ ਸਾਡੇ ਨੌਜਵਾਨਾਂ ਤੇ ਬਿਨਾਂ ਗੱਲ ਤੋਂ ਪਰਚੇ ਪਾਉਂਦੀਆਂ, ਸਾਡੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲ ਰਹੀਆਂ, ਸਾਡੇ ਨੌਜਵਾਨਾਂ ਨੂੰ ਨਾ ਰੁਜ਼ਗਾਰ ਮਿਲਣ ਦੇ ਕਾਰਨ ਸਾਡੀ ਨੌਜਵਾਨੀ ਹੈ ਜਿਹੜੀ ਵਿਦੇਸ਼ਾਂ ਨੂੰ ਕੂਚ ਕਰਦੀ ਹੈ। ਫਿਰ ਉੱਥੇ ਜਾ ਕੇ ਪਤਾ ਨਹੀਂ ਸਾਡੇ ਬੱਚੇ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਆ, ਕੀ ਉਹਨਾਂ ਦੇ ਨਾਲ ਉੱਥੇ ਹੋ ਰਿਹਾ, ਇੱਥੇ ਪਿੱਛੇ ਮਾਂ ਪਿਓ ਨੂੰ ਕੋਈ ਪਤਾ ਨਹੀਂ। ਤੇ ਜਿਹੜੀ ਇਹ ਘਟਨਾ ਹੋਈ ਆ, ਇਕਲੌਤਾ ਮਾਪਿਆਂ ਦਾ ਪੁੱਤ, ਨਾ ਕੋਈ ਭੈਣ ਨਾ ਕੋਈ ਭਰਾ, ਤੇ ਸਾਰੀ ਜ਼ਿੰਦਗੀ ਲਈ ਮਾਂ ਪਿਓ ਨੂੰ ਆ ਜਿਹੜਾ ਦਾਦੇ ਦਾਦੀ ਨੂੰ ਝੰਜੋੜ ਕੇ ਰੱਖ ਗਈ ਆ। ਕਾਹਨ ਸਿੰਘ ਵਾਲਾ ਪਿੰਡ ਦੇ ਵਿੱਚ ਨਹੀਂ, ਪੂਰੇ ਸਾਡਾ ਬਲਾਕ ਮੋਗਾ 2 ਦੇ ਵਿੱਚ ਅੱਜ ਸੋਗ ਦੀ ਲਹਿਰ ਚੱਲੀ ਜਾਂਦੀ ਹੈ। ਇਹੋ ਜਿਹਾ ਨਿੱਘਾ ਪਰਿਵਾਰ ਕਿ ਅੱਜ ਤੱਕ ਕਿਸੇ ਦੇ ਓਏ ਕਹਿ ਕੇ ਗੱਲ ਕਰਨ ਵਾਲਾ ਨਹੀਂ ਇੰਨਾ। ਸਾਰੇ ਇਹ ਸਾਡੇ ਜਵਾਈ ਆ, ਸਾਡਾ ਪ੍ਰਾਹੁਣਾ ਤੇ ਸਾਡੇ ਭਾਂਜੇ ਦਾ ਜਿਹੜਾ ਬੇਟਾ ਸੀ ਜਿਹਦੀ ਅੱਜ ਡੈਥ ਹੋਈ ਆ। ਸੋ ਸਾਡੇ ਲਈ ਤਾਂ ਭਰਾਵਾ ਅੱਜ ਸਾਡਾ ਤਾਂ ਦੇਸ਼ ਆ ਜਿਹੜਾ ਸੁੰਨਾ ਹੋ ਗਿਆ। ਤੇ ਅਸੀਂ ਤਾਂ ਸਰਕਾਰ ਤੋਂ ਪੂਰੀ ਜ਼ੋਰ ਮੰਗ ਕਰਦੇ ਹਾਂ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡੇ ਪੁੱਤ ਦੀ ਇਹ ਡੈੱਡ ਬੋਡੀ ਹੈ ਜਿਹੜੀ ਪਿੰਡ ਕਾਹਨ ਸਿੰਘ ਵਾਲਾ ਦੇ ਵਿੱਚ ਪਹੁੰਚਾਈ ਜਾਵੇ, ਤਾਂ ਕਿ ਅਸੀਂ ਉਹਨੂੰ ਵੇਖ ਕੇ ਆਪਦੀਆਂ ਅੱਖਾਂ ਠੰਡੀਆਂ ਕਰ ਲਈਏ।
ਔਰ ਆਪਣੇ ਦਿੱਲੀ ਦੀ ਸੈਂਟਰ ਸਰਕਾਰ ਤੋਂ, ਵਿਦੇਸ਼ ਮੰਤਰੀ ਤੋਂ, ਕੈਨੇਡਾ ਦੇ ਵਿਦੇਸ਼ ਮੰਤਰੀ ਤੋਂ ਵੀ ਮੰਗ ਕਰਦੇ ਹਾਂ ਔਰ ਪੰਜਾਬ ਸਟੇਟ ਗੌਰਮੈਂਟ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਉਸ ਹੋਣਹਾਰ ਬੇਟੇ ਦੀ ਜਿਹੜੀ ਹੈਗੀ ਹੈ ਡੈੱਡ ਬੋਡੀ, ਉਹ ਸਾਡੇ